ਦੇਖੋ ਜੀ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਰਵਾਹ ਪਹੁੰਚੇ ਹੋ ਦੇਖੋ ਜੀ ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕੀਤੀ ਆ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ ਉਹਨਾਂ ਕਮੀਆਂ ਨੂੰ ਦੂਰ ਕਰੀਏ ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਉਹ ਲੜਬਾਜਾਂ ਦੀ ਬੜੀ ਦਿੱਕਤ ਐ ਜੀ ਪਰਿਵਾਰਾਂ ਦੇ ਵਿੱਚੋਂ ਵੀ ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ ਇਸ ਵਾਰ ਕਟੋ-ਕਟ ਦੀ ਬਟਾਲੇ ਵਿਖੇ ਆਪਾਂ 100 ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ ਇੱਕ ਤੇ ਤਿਆਰੀ ਸਾਡੀ ਇਹ ਆ ਦੂਸਰੀ ਤਿਆਰੀ ਪਾਲਕੀ ਸਾਹਿਬ ਜਦੋਂ ਕੱਲ ਬਟਾਲੇ ਵਿਖੇ ਐਂਟਰੀ ਹੋਊਗੀ ਉੱਥੇ ਅਸੀਂ ਆਤਿਸ਼ਬਾਜੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ ਹਸਰੀ ਦੇ ਪੁਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਪਰਿਵਾਰ ਆਓ ਬਟਾਲੇ ਜਿਹੜਾ ਆਰਰ ਬਾਬਾ ਕਾਲਜ ਦੇ ਲਾਗੇ ਹੱਸੀ ਦਾ ਪੁਲ ਹੈ ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕੀ ਇਹ ਜਿਹੜਾ ਨਜ਼ਾਰਾ ਵੇਖਣਯੋਗ ਹੋਊਗਾ ਉਹਦੇ ਨਾਲ-ਨਾਲ ਮੈਂ ਕਹਿ ਸਕਦਾ ਹਾਂ ਵੀ ਹਰ ਪੱਖੋਂ ਜਿੱਥੇ-ਜਿੱਥੇ ਲੰਗਰ ਲੱਗਣੇ ਨੇ ਉੱਥੇ-ਉੱਥੇ ਸਫਾਈ ਦਾ ਇੰਤਜ਼ਾਮ ਜਿੱਥੇ-ਜਿੱਥੇ ਵੀ ਜਿਹੜੀ ਵੀ ਕੋਈ ਕਮੀਆਂ ਸਾਡੇ ਜਿਤਰਾਂ ਪਿਛਲੀ ਵਾਰੀ ਵਾਰਦਾਤ ਹੋਈ ਵੀ ਵਾਕਿਆ ਵੀ ਕਈ ਹੋਏ ਜਿਤਰਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਦੇਖਿਓ ਦੀ ਮੌਤ ਹੋ ਗਈ ਸੀ ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਪ੍ਰਾਪਰਲੀ ਪਹਿਲਾਂ ਗੱਟਰਾਂ ਦਾ ਧਿਆਨ ਦਿੱਤਾ ਜਾਵੇ ਜਿੱਥੇ-ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਹੈ ਉਹਨੂੰ ਉਹਨੂੰ ਦੂਰ ਕਰ ਰਹੇ ਆ ਔਰ ਉਹਦੇ ਨਾਲ-ਨਾਲ ਜਿਹੜਾ ਵੀ ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹਾ ਲੈਵਲ ਦੀ ਛੁੱਟੀ ਹੋਵੇ ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਥੋੜਾ ਚਿਰ ਪਹਿਲਾਂ ਜਿਹੜੀ ਗੱਲ ਹੋਈ ਹੈ ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਚੰਡੀ ਦੇ ਦਿੱਤੀ ਆ ਇਹਦੀ ਸਵੇਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਲੈਟਰ ਆ ਉਹ ਵੀ ਤੁਹਾਨੂੰ ਆਪਾਂ ਹੈਨੇ ਪੂਰਾ ਜ਼ਿਲ੍ਹੇ ਦੇ ਦੇਖੋ ਜੀ ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ ਜਿਸ ਤਰੀਕੇ ਨਾਲ ਹਾਂ ਜੀ ਹਾਂ ਬਿਲਕੁਲ ਜੀ ਬਿਲਕੁਲ ਡਰਾਈ ਡੇ ਰਹੂਗਾ ਜੀ ਉਸ ਦਿਨ ਆਪਣੇ ਤੋਂ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਪ੍ਰਕਰਮਾ ਇੱਕ ਸਾਹਿਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਪ ਲਗਣਾ ਉਸ ਦਿਨ ਡਰਾਈ ਡੇ ਰਹੂਗਾ ਉਸ ਦਿਨ ਜਿਹੜਾ ਸਮਾਗਮ ਰਹਿਣੇ ਆ ਉਹਨਾਂ ਦੇ ਇੱਕੜੀ ਕਰੀਆਂ ਸਿੱਖਾਂ ਪਹੁੰਚ ਨਹੀਂ ਆ ਸਕਦੇ ਦੇਖੋ ਜੀ ਮੈਨੂੰ ਅੱਜ ਹੀ ਸਾਡੇ ਸਪੀਕਰ ਸਾਹਿਬ ਕਲਤਾਰ ਸੰਧਵਾ ਜੀ ਜਿਹੜੇ ਨੇ ਉਹ ਉਹ ਵੀ ਪਹੁੰਚ ਰਹੇ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਮਿਸਿਸ ਉਹਨਾਂ ਦਾ ਵੀ ਮੈਨੂੰ ਜਿਹੜਾ ਬਈ ਉਹਨਾਂ ਨੇ ਵੀ ਇੰਟੀਮੀਟ ਦਿੱਤਾ ਵੀ ਉਹ ਵੀ ਆ ਰਹੇ ਨੇ ਉਹ ਮੈਂ ਤੁਹਾਨੂੰ ਜਿਹੜਾ ਸਮੇਂ ਦੇ ਸਮੇਂ ਜਿਹੜਾ ਕਲੀਅਰ ਕਰ ਦੂੰਗਾ ਜੀ ਸਾਡੇ ਕੈਬਨਿਟ ਮਿਨਿਸਟਰ ਲਾਲਚੰਦ ਘਟਾਰੂ ਜੀ ਸਾਡੇ ਕੈਬਨਿਟ ਮਿਨਿਸਟਰ ਖਲਦੀਪ ਢਾਲੀਵਾਲ ਸਾਹਿਬ ਇਹ ਵੀ ਆਉਣਗੇ ਜੀ ਸਾਰੇ ਐਂਟਰੀ ਤੇ ਜੀ ਹਰ ਸਾਲ ਜਦੋਂ ਆਪਣੇ ਗਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਜ਼ਿਲ੍ਹੇ ਦੀ ਟੀਮ ਹੈ ਸਾਰੀ ਜਿਹੜੀ ਆ ਉਹਨਾਂ ਦਾ ਸਵਾਗਤ ਕਰਨ ਲਈ ਉੱਥੇ ਪਹੁੰਚੇ ਅਸਲ ਜਿਹੜਾ ਵੀਡੀਓ ਜਿਹੜਾ ਜਦਾ ਵੀ ਜਿਹੜੀਆਂ ਕਮੀਨਾਂ ਵੀਡੀਓ ਆ ਜਿੰਨਾ ਅਸੀਂ ਸਮਝਦੇ ਆ ਸਰ ਤੁਹਾਨੂੰ ਵੀਡੀਓ ਤੇ ਕੋਈ ਆਮ ਮਸਲਾ ਆਉਂਦਾ ਹੈ ਕਿ ਤਰ੍ਹਾਂ ਇਹ ਦੇਖੋ ਜੀ ਜੇ ਕੋਈ ਆਮ ਮਸਲਾ ਹੈ ਵੀ ਹੁੰਦਾ ਉਹਨੂੰ ਸਾਡੇ ਧਿਆਨ ਚ ਲਿਆਓ ਤੁਹਾਨੂੰ ਜੇ ਕੋਈ ਦਿੱਕਤ ਆਉਂਦੀ ਪਰੇਸ਼ਾਨੀ ਆਉਂਦੀ ਹੈ ਉਹ ਦੱਸੋ ਜੀ ਕਿ ਕਿਹੜਾ 100 ਕੈਮਰਾ ਲਗਾਵਾ ਬਸ ਸ਼ੋਰ ਜੀ ਪੁਲਿਸ ਨੇ ਲਗਭਗ 100 ਯਸ਼ਵਤ ਲਾ ਰਿਹਾ ਹੈ ਹਲ ਪ੍ਰੈਸ ਪਰੋਕੋ ਪੁਲਿਸ ਨੂੰ ਵਾਈਟ ਜਾ ਰਹੀ ਹੈ ਜਾਂ ਲੋਕਾਂ ਨੂੰ ਕੋਈ ਵਧੀਆ ਸਹੂਲਤ ਦੇਣੀ ਉਹ ਕਿਤੇ ਪ੍ਰਬੰਧ ਰਿਹਾ ਹੈ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਅਲੱਗ-ਅਲੱਗ ਆਪਾਂ ਨੈਕਸਟ ਜਿਹੜੇ ਰੱਖੇ ਨੇ ਜਿੱਥੇ ਵੀ ਕਿਤੇ ਲੋਕਾਂ ਨੂੰ ਪੁਲਿਸ ਦੀ ਮਦਦ ਦੀ ਲੋੜ ਪੈਂਦੀ ਹੈ ਉਹ ਵੀ ਆਪਾਂ ਮਦਦ ਦਵਾਂਗੇ ਪੁਲਿਸ ਜਿਹੜੀ ਹੈ ਨੇਚਰਲੀ ਬਾਹਰੋਂ ਵੀ ਆ ਰਹੀ ਹੈ ਔਰ ਵਧੀਆ ਢੰਗ ਨਾਲ ਸਾਰਾ ਬਹੁਤ ਵਧੀਆ ਮੈਨੇਜ ਕੀਤਾ ਜੀ ਸਾਰਾ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime